ਉੱਪਰ ਬੰਦੇ ਬੈਠੇ ਆ ਬਾਈ ਪਹਿਲਾਂ ਹੀ। ਹਰਪਾਲ, ਵੀਡੀਓ ਦੇ ਚੱਕਰ 'ਚ ਤਿਲਕ ਨਾ ਜਾਈ, ਉਹ ਸਿੱਧਾ ਗੱਡੀਆਂ ਕੋਲੇ ਜਾ ਕੇ ਰੁਕੇਗਾ ਸੜਕ ਤੇ।
ਚੱਲ ਬਾਬਾ।
ਠੀਕ ਹੈ, ਥੋੜਾ ਧਿਆਨ ਨਾਲ, ਤਿਲਕ ਨਾ।
ਬਾਬਾ, ਚੜਨਾ ਤਾਂ ਔਖਾ ਕੰਮ। ਬਾਬਾ ਬਿੱਟੂ।
ਹਰਪਾਲ, ਮੈਨੂੰ ਨਾ ਉਹਦੇ ਵਾਲੀ ਫੀਲਿੰਗ ਜੀ ਆਈ ਜਾਂਦੀ ਆ।
ਉਹ ਡਿਸਕਵਰੀ ਵਾਲਾ।
ਮੈਨ ਵਰਸਸ ਵਾਈਲਡ ਹਨਾ?
ਹਾਂ, ਮੈਨ ਵਰਸਸ ਵਾਈਲਡ।
ਮੈਂ ਹੁਣ ਆਪਾਂ ਨੂੰ ਜੇ ਕੋਈ ਕੱਛੂ ਕੁੱਛੂ ਮਿਲ ਜੇ
ਚੱਬ ਲਈ ਤੇ ਚੱਬ ਲਈ ਆਪਾਂ।
ਚੱਬ ਲਈਏ ਨਾ। ਹੁਣ ਕੰਮ ਬੜਾ ਖਤਰਨਾਕ ਆ। ਤਾਂ ਆ ਗਏ, ਪਰ ਅਸੀਂ ਨੀਚੇ ਇੱਧਰ ਦੀ ਨਹੀਂ ਜਾ ਸਕਦੇ, ਕਿਉਂਕਿ ਇੱਧਰ ਦੀ ਥੱਲੇ ਜਾਵਾਂਗੇ ਤਾਂ ਐ ਨਹੀਂ ਪਤਾ ਤਿਲਸ ਤੁਲਸ ਕੇ ਅਗਾਂਹ ਪੱਥਰ ਆ ਗਏ, ਪੱਥਰਾਂ ਪੁੱਥਰਾਂ 'ਚ ਵੱਜ ਗਏ। ਪਰ ਇੱਧਰ ਦੀ ਜਾਵਾਂਗੇ, ਇੱਧਰ ਦੀ ਬਰਫ਼ ਹੈ ਨਹੀਂ, ਪਰ ਰਸਤਾ ਥੋੜਾ ਖਤਰਨਾਕ ਆਗਾ। ਆ ਰਾਹ ਠੀਕ ਆ ਓਏ, ਆ ਜਾ। ਲੈ ਬਈ, ਸਾਨੂੰ ਥੋੜਾ ਜਿਹਾ ਚੰਗਾ ਰਾਹ ਮਿਲ ਗਿਆ, ਸੌਖਾ ਰਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜੇ ਹਾਂ ਜੀ Rohtang ਬਰਫ਼ ਦੇ ਪਹਾੜ ਦੇ ਉੱਤੇ। ਚਾਰੇ ਪਾਸੇ ਬਰਫ਼ ਹੀ ਬਰਫ਼ ਹੈ ਵੀਰੇ, ਬਹੁਤ ਉੱਚੇ ਪਹਾੜ ਹੈ, ਬੜਾ ਘੈਂਟ ਨਜ਼ਾਰਾ ਹੈਗਾ। ਤੇ ਹੁਣ ਮੇਰੀ ਤੇ ਹਰਪਾਲ ਦੀ ਰਾਏ ਬਣੀ ਆ ਵੀ ਉਹ ਜਮਾ ਉੱਪਰ ਜਾ ਕੇ ਆਉਣਾ ਜਿੱਥੋਂ ਤੱਕ ਸਾਥੋਂ ਜਾਇਆ ਗਿਆ, ਠੀਕ ਆ?
ਜਾਣਾ ਜਮਾ ਉਹ ਟੀਸੀ ਤੇ।
ਹਾਂ, ਤੇ ਦੇਖਦੇ ਆ ਅਸੀਂ
ਲਾ ਕੇ ਦੇਖਣੀ ਆ ਵੀ ਕਿੰਨੇ ਟਾਈਮ 'ਚ ਅਸੀਂ
ਕਿੰਨੇ ਟਾਈਮ 'ਚ ਜਾ ਕੇ ਆਉਣੇ ਆਗੇ, ਠੀਕ ਆ? ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅਸੀਂ ਪਹੁੰਚਦੇ ਆ, ਪੈਰ ਵੀ ਨਾ ਤਿਲਕ ਜੇ, ਮੂੰਹ ਫੁੱਟ ਜੇ ਕਿਤੇ।
ਚੜਨਾ ਹੋਵੇ ਚੜ ਜਾਂਦਾ।
ਹੈਂ? ਨਹੀਂ ਨਹੀਂ, ਭੱਜ ਭੁੱਜ ਕੇ ਤਾਂ ਨਹੀਂ ਚੜਿਆ ਜਾਂਦਾ ਬਾਈ, ਐਵੇਂ ਕਹਿੰਦਾ ਮੂੰਹ ਨਾ ਆਪਣਾ, ਸਾਹ ਚੜ ਜੂਗਾ ਫਿਰ। ਫਿਰ ਇਹਦੇ ਬੈਠਾ ਰਿਹਾ ਹੌਂਕੀ, ਮੱਝ ਵਾਂਗੂ ਹੌਂਕੀ ਜਾਏਗਾ, ਸਾਹ ਚੜ ਜੂਗਾ। ਮੇਰਾ ਤਾਂ ਹੁਣੀ ਸਾਹ ਚੜਿਆ ਪਿਆਗਾ। ਚੜਾਈ ਪੂਰੀ ਆ ਬਾਈ। ਤੇ ਇੱਧਰ ਕੁਛ ਆ ਕੁੜੀਆਂ ਰੱਸੇ ਨੂੰ ਹੱਥ ਪਾ ਪਾ ਚੜੀ ਜਾਂਦੀਆਂ ਆਈਆਂ। ਹਰਪਾਲ, 1 ਮਿੰਟ ਹੋ ਗਿਆ ਆਪਾਂ ਨੂੰ ਤੁਰਿਆ ਨੂੰ ਉੱਥੋਂ, ਤੇ ਹੋਰ 1 ਮਿੰਟ ਹੋ ਗਿਆ। ਸਾਹ ਚੱਲ ਪਿਆ ਮੇਰਾ ਕਦੇ ਵਾਂਗੂ। ਹੌਲੀ ਚੱਲਣਾ।
ਮੈਨੂੰ ਕਹਿੰਦਾ ਭੱਜ ਕੇ ਚੜ ਜਾ।
ਹਾਂ।
ਹੁਣ ਭੱਜ ਕੇ ਵੀ ਚੜ ਜਾਊਗਾ।
फिलहाल हम थक चुके हैं भैया। ਨਿਕਲ ਗਏ ਸੀ ਦੰਦ। ਹਜੇ ਬਾਈ ਅਸੀਂ ਕੁਛ ਵੀ ਬਾਟ ਨਹੀਂ ਆਏ ਤੇ ਸਾਹ ਮੇਰਾ ਤਾਂ ਪੂਰਾ ਫੁੱਲ ਗਿਆ।
ਬਾਈ, ਲੋਕ ਖੂੰਡੀਆਂ ਨਾਲ ਚੜ੍ਹਦੇ, ਦੇਖ ਲੈ।
ਹੈਂ?
ਲੋਕ ਤਾਂ ਖੂੰਡੀਆਂ ਨਾਲ ਚੜ੍ਹਦੇ ਆ।
ਖੁੰਡੀਆਂ ਦਾ ਕਿਹੜਾ ਆ? ਫੋਨ ਫੜ ਤੂੰ 2 ਮਿੰਟ ਹੁਣ।
ਲੋਕ ਚੜ੍ਹਦੇ ਖੂੰਡੀਆਂ ਨਾਲ।
ਹਾਂ।
ਤੇ ਦੇਖ ਲੈ ਇੱਧਰ ਮੈਂ।
ਆਪਾਂ ਚੜ੍ਹਦੇ ਆ ਨਾ। ਹਾਂ,
ਉਹ ਤੇਰੀ।
ਬੋਲੀ
ਹੋ ਗਿਆ ਸੀ ਬਾਬਾ ਕੰਮ।
ਹੈਂ?
ਕੰਮ ਤਾਂ ਹੋ ਗਿਆ ਸੀ ਮੇਰੇ ਹਿਸਾਬ ਨਾਲ ਯਾਰ, ਆਪਾਂ ਉਮੀਦ ਹੈਗੀ ਚੜ੍ਹ ਜਾਂਗੇ ਆਪਾਂ।
ਹੈਂ ਬਾਈ ਹਰਪਾਲ।
ਹਾਂ, ਚੱਲ ਬਾਬਾ ਚੱਲ, ਥੱਕ ਗਿਆ ਤੂੰ ਤਾਂ ਯਾਰ। ਦੇਖ ਜਿੱਥੇ ਉਹ ਬਾਬੇ ਉਹ ਬਾਈ ਬੈਠੇ ਨਾ। ਲੈ ਮੈਂ ਹੀ ਚੜ ਗਿਆ ਸੀ ਬਾਬਾ। ਬੂਟ ਬਾਬਾ ਤਿਲਕਣ ਲੱਗ ਗਏ ਹੁਣ ਮੇਰੇ।
ਹੈਂ?
ਬੂਟ ਤਿਲਕਣ ਲੱਗ ਗਏ ਮੇਰੇ।
ਕਿੰਨਾ ਟਾਈਮ ਹੋ ਗਿਆ ਵੀਡੀਓ ਚੱਲੀ ਨੂੰ?
ਬਾਬਾ ਆਪਾਂ ਨੂੰ 2 ਮਿੰਟ ਹੋ ਗਏ।
2 ਮਿੰਟ ਹੋ ਗਏ।
ਹਾਂ।
ਉੱਪਰ ਬੰਦੇ ਬੈਠੇ ਆ ਬਾਈ ਪਹਿਲਾਂ ਹੀ। ਹਰਪਾਲ, ਵੀਡੀਓ ਦੇ ਚੱਕਰ 'ਚ ਤਿਲਕ ਨਾ ਜਾਈ, ਉਹ ਸਿੱਧਾ ਗੱਡੀਆਂ ਕੋਲੇ ਜਾ ਕੇ ਰੁਕੇਗਾ ਸੜਕ ਤੇ।
ਚੱਲ ਬਾਬਾ।
ਠੀਕ ਹੈ, ਥੋੜਾ ਧਿਆਨ ਨਾਲ, ਤਿਲਕ ਨਾ ਜਾਈਂ। ਹਾਏ, ਚੜਦਾ ਸਾਹ ਫੁੱਲ ਗਿਆ ਹੈਂ? ਰੁਕ ਗਏ 2 ਮਿੰਟ।
ਬਾਬਾ ਲੋਕ ਕਹਿੰਦੇ ਆ ਚੜਾਈ ਚੜਨੀ ਸੌਖੀ ਹੈ ਕਹਿੰਦਾ।
ਹੈਂ? ਰੁਕ ਗਏ 2 ਮਿੰਟ, ਮੇਰੇ ਪੈਰ ਵੀ ਠਰ ਗਏ।
ਮੇਰੇ ਹਿਸਾਬ ਨਾਲ ਘੰਟੇ ਦੀ ਸਟੇ ਚਾਹੀਦੀ ਆਪਾਂ ਨੂੰ ਉੱਤੇ ਜਾਣ ਲਈ।
ਮਤਲਬ ਇੱਕ ਗੱਲ ਦੱਸਤੀ, ਤਾਂ ਜਾਈਦਾ ਹੈ ਨਾ, ਥੱਲੇ ਆਉਣਾ ਇਦੋਂ ਬਾਅਦ ਤਾਂ ਔਖਾ ਵਾ, ਤਿਲਕਣਾ ਥੱਲੇ ਆਉਂਦੇ ਵਾਸਤੇ।
ਚੱਲ ਬਾਬਾ।
ਬਣਾਈ ਆਉਂਦੇ ਆ ਬਾਈ ਵੀਡੀਓ, ਬੰਦੇ ਕਹਿੰਦੇ ਵੀਡੀਓ ਬਣਾ। ਦੱਸ ਹਰਪਾਲ।
ਬਣੀ ਜਾਂਦੀ ਆ, ਬਣੀ ਜਾਂਦੀ ਆ ਬਾਈ, ਬਣੀ ਜਾਂਦੀ ਆ।
ਬਣੀ ਜਾਂਦੀ ਆ ਵੀਡੀਓ।
ਓ ਬਾਈ ਬਣੀ ਜਾਂਦੀ ਆ।
ਦੱਸਦੇ ਆਪਾਂ ਉਹ ਬਾਈਆਂ ਕੋਲੇ ਜਾਣਾ ਗਾ।
ਸਾਡੇ ਵਰਗੇ ਉਹ ਬਾਈ ਜਿਹੜੇ ਪਿੰਡਾਂ ਚੋਂ ਆਏ ਆ, ਉਹ ਵੀ ਪਿੰਡਾਂ ਵਾਲੀ ਹਿੰਡ ਜਾਂ ਜੱਟ ਮਹਿਕਮਾ ਗਾ, ਉਹ ਵੀ ਕਹਿੰਦੇ ਸੀ ਟੀਸੀ ਤੇ ਬੈਠਣਾ ਜਾ ਕੇ, ਤੇ ਸਾਡਾ ਵੀ ਉਹ ਸੌਦਾ ਗਾ, ਅਸੀਂ ਵੀ ਕਹਿੰਦੇ ਉਹ ਬਾਈਆਂ ਕੋਲ ਜਾ ਕੇ ਬੈਠਣਾ ਗਾ ਉਹਨੇ। ਹਾਂ, ਇਹ ਤੇਰੀ ਬਿੱਟੂ। ਹਾਂ ਬਾਬਾ, ਅਸੀਂ ਬਾਬਾ ਉੱਚੀ ਤਾਂ ਬਹੁਤ ਚੜ੍ਹ ਆਏ, ਪਰ ਉਮੀਦ ਆ ਕਿ ਉਹ ਬਾਈਆਂ ਤੱਕ ਪਹੁੰਚਣਾ ਪਹੁੰਚਣਾ ਸੀ ਅੱਜ। ਹਾਂ ਬਾਬਾ, ਚੜਨਾ ਤਾਂ ਔਖਾ ਕੰਮ।
ਬਾਬਾ ਬਿੱਟੂ। ਪਹੁੰਚੂਗਾ ਬਾਬਾ। ਬਿੱਟੂ।
ਧਿਆਨ ਨਾਲ, ਆ ਜਾ, ਆ ਜਾ।
ਲੈ ਬਾਬਾ, ਟਾਸਕ ਹੋ
ਇਹਨਾਂ ਨੂੰ ਨਾ। ਬਣ ਰਹੀ ਹੈ ਬਾਈ, ਵੀਡੀਓ ਬਣ ਰਹੀ ਹੈ ਬਾਈ। ਸਾਨੂੰ ਇੱਥੇ 6 ਮਿੰਟ ਲੱਗਿਆ, 6 ਮਿੰਟ ਇੱਥੇ ਆਉਣ ਨੂੰ। ਉਹ ਕੁਛ ਉੱਪਰ ਬੰਦੇ ਹੋਰ ਬੈਠੇ ਹੈਗੇ ਤੇ ਮੈਂ ਤੇ ਹਰਪਾਲ ਆਂਗੇ, ਬਾਕੀ ਉਹ ਸਾਰੇ ਲੋਕ ਥੱਲੇ ਫਿਰਦੇ ਹੈਗੇ, ਉਹ ਦੇਖੋ। ਪਰ ਅਸੀਂ ਉੱਪਰ ਚੜ੍ਹ ਤਾਂ ਆਏ, ਥੱਲੇ ਜਾਣਾ ਹੋਰ ਵੀ ਬਹੁਤ ਔਖਾ ਬਾਈ, ਕਿਉਂਕਿ ਜੇ ਥੱਲੇ ਕਿ ਹੁਣ ਤਿਲਸ ਕੇ ਜਾਵਾਂਗੇ ਤਾਂ ਐ ਨਹੀਂ ਪਤਾ ਪੱਥਰ 'ਚ ਸਿਰ ਵੱਜੂਗਾ, ਕਿੱਧਰ ਵੱਜੂਗਾ, ਇਹ ਕੋਈ ਨਹੀਂ ਪਤਾ। ਹੁਣ ਹਰਪਾਲ, ਆਪਾਂ ਰਸਤਾ ਥੋੜਾ ਚੇਂਜ ਕਰ ਲਈਏ, ਐਂ ਦੀ ਹੋ ਕੇ ਹਨਾ। ਇੱਧਰ ਦੀ ਬਰਫ਼ ਹੈ ਨਹੀਂ, ਉਹ ਗਾਹਾਂ ਉੱਧਰ ਵੀ ਬਰਫ਼ ਹੈ ਨਹੀਂ ਗੀ, ਉੱਥੋਂ ਥੋੜੀ ਥੋੜੀ ਬਰਫ਼ ਹੈਗੀ। ਹੁਣ ਜਾਵਾਂਗੇ ਆਪਾਂ ਉੱਧਰ ਦੀ, ਕਿਉਂਕਿ ਉਹ ਜਿਹੜੇ ਬੰਦੇ ਆ, ਵੀਡੀਓ ਬਾਈ ਤੁਹਾਡੀ ਬਣੀ ਜਾਂਦੀ ਆ ਵੀਡੀਓ। ਤਾਂ ਆ ਗਏ, ਪਰ ਅਸੀਂ ਨੀਚੇ ਇੱਧਰ ਦੀ ਨਹੀਂ ਜਾ ਸਕਦੇ, ਕਿਉਂਕਿ ਇੱਧਰ ਦੀ ਥੱਲੇ ਜਾਵਾਂਗੇ ਤਾਂ ਐ ਨਹੀਂ ਪਤਾ ਤਿਲਸ ਤੁਲਸ ਕੇ ਅਗਾਂਹ ਪੱਥਰ ਆ ਗਏ, ਪੱਥਰਾਂ ਪੁੱਥਰਾਂ 'ਚ ਵੱਜ ਗਏ। ਪਰ ਇੱਧਰ ਦੀ ਜਾਵਾਂਗੇ, ਇੱਧਰ ਦੀ ਬਰਫ਼ ਹੈ ਨਹੀਂ, ਪਰ ਰਸਤਾ ਥੋੜਾ ਖਤਰਨਾਕ ਹੈਗਾ। ਆ ਯਾਰ ਹਰਪਾਲ।
ਆਹਾ ਬੁੱਲਾ ਬਾਬਾ। ਆਹਾ।
ਧਿਆਨ ਨਾਲ ਆਈਂ।
ਚਲੋ ਸਰ।
ਹਰਪਾਲ, ਮੈਨੂੰ ਨਾ ਉਹਦੇ ਵਾਲੀ ਫੀਲਿੰਗ ਜਿਹੀ ਆਈ ਜਾਂਦੀ ਆ।
ਉਹ ਡਿਸਕਵਰੀ ਵਾਲਾ?
ਮੈਨ ਵਰਸਸ ਵਾਈਲਡ ਹਨਾ?
ਹਾਂ, ਮੈਨ ਵਰਸਸ ਵਾਈਲਡ।
ਮੈਂ ਹੁਣ ਆਪਾਂ ਨੂੰ ਜੇ ਕੋਈ ਕੱਛੂ ਕੁੱਛੂ ਮਿਲ ਜੇ
ਤੇ ਚੱਬ ਲਈ, ਤੇ ਚੱਬ ਲਈ ਆਪਾਂ।
ਚੱਬ ਲਈਏ ਨਾ। ਹਰਪਾਲ, ਕੰਮ ਬੜਾ ਖਤਰਨਾਕ ਆ। ਹੈਂ?
ਕੰਮ ਤਾਂ ਖਤਰਨਾਕ ਹੀ ਹੈ, ਕੰਮ ਤਾਂ ਖਾਸਾ ਵੱਢ ਲਿਆ ਸੀ, ਪਰ ਕੋਈ ਨਹੀਂ ਜੱਟਾ, ਕਰਾਂਗੇ।
ਇੱਥੋਂ ਦੀ ਰਸਤਾ ਸਹੀ ਰਹੂਗਾ ਹਰਪਾਲ।
ਉਹ ਦੇਖ ਲਾ।
ਉੱਥੋਂ ਤੱਕ ਬਰਫ਼ ਹੈ ਨਹੀਂਗੀ, ਅੱਗੇ ਫੇਰ ਥੋੜੀ ਬਰਫ਼ ਹੈ ਨਹੀਂ, ਫੇਰ ਆਪਾਂ ਆ ਜਾ। ਹੁਣ ਇੱਥੋਂ ਨਾ ਤਿਲਕ ਜੀ, ਇੱਥੇ ਬਰਫ਼ ਵੀ ਹੈ ਨਹੀਂ, ਇਕੱਲੇ ਪੱਥਰ ਆ ਗਏ। ਤੇ ਥੋੜਾ ਜਿਹਾ ਅੱਗੇ ਹੋਰ ਹੋ ਜਾਈਏ ਹੈ।
ਇੱਥੋਂ ਸਹੀ ਆ ਬਾਬਾ, ਉੱਬੜ ਖਾਬੜ ਜਾ।
ਆ ਜਾ ਫਿਰ।
ਚੱਲ ਲੈ ਵੀ ਸੱਜਣੋ, ਇਹ ਧਿਆਨ ਨਾਲ ਬਾਬਾ।
ਬੈਠ ਕੇ ਆ।
ਬਾਬਾ, ਮੈਂ ਕੜਕਾਲੀ ਡੰਡਾ ਬਹੁਤ ਖੇਡਿਆ ਗਿਆ, ਤੂਤਾਂ ਤੇ ਬਹੁਤ ਚੜਿਆ, ਬੋਹੜਾਂ ਤੇ ਬਹੁਤ ਚੜਿਆ, ਪਿੱਪਲਾਂ ਤੇ ਬਹੁਤ ਚੜਿਆ ਹੈਗਾ, ਟਾਹਲੀਆਂ ਤੇ ਬਹੁਤ ਚੜਿਆ।
ਚੜ ਗਿਆ ਸੀ ਟਾਹਲੀ ਤੇ ਤਾਂ। ਹੈਂ, ਇੱਥੇ ਡਾਕਟਰ ਵੀ ਹੈ ਨਹੀਂ ਕੋਈ ਵੀ ਪੱਟੀਆਂ ਕਰ ਦੂਗਾ।
ਓ ਬਾਈ, ਲਾਹ ਲੋ ਯਾਰ।
ਓ ਬਾਈ, ਸਾਨੂੰ ਕੋਈ ਥੱਲੇ ਲੈ ਜਾ।
ਓ ਬਾਈ, ਲਾਹ ਲੋ ਓਏ। ਓ ਬਾਈ ਓਏ, ਓ ਬਾਈ ਓਏ, ਓ ਲਾਹ ਲੋ ਓਏ।
ਨਹੀਂ, ਕੋਈ ਨਹੀਂ ਸੁਣਦਾ ਬਾਈ, ਆ ਜਾ ਚੱਲ ਗਏ।
ਬਾਬਾ, ਕੋਈ ਨਹੀਂ ਸੁਣਦਾ।
ਆ ਜਾ।
ਆਪਣੀ ਹਿੰਮਤ ਮਾਰਨੀ ਪੈਣੀ ਹੈ।
ਆਪ ਨੂੰ ਹਿੰਮਤ ਕਰਨੀ ਪਊਗੀ।
ਚੱਲ ਮੇਰੀ ਬੋਤੀ।
रास्ता बहुत ही खतरनाक है भैया, जरा धीरे चलना। ਕਦੇ ਕਦੇ ਅਸੀਂ ਹਿੰਦੀ ਲੈਂਗੁਏਜ 'ਚ ਵੀ ਹੋ ਜਾਂਦੇ ਹਾਂ ਥੋੜਾ ਥੋੜਾ। ਹਾਂ ਉਹ ਯਾਰ, ਆ ਸਹੀ ਬਣਿਆ ਹੋਇਆ ਹਰਪਾਲ। ਆ ਰਾ, ਉਹ ਤੇਰੀ ਭੈਣ ਨੂੰ ਤਿਲਕ ਗਿਆ ਸੀ ਪੈਰ। ਓਏ ਆ ਜਾ ਹਰਪਾਲ।
ਆਪਾਂ ਡੰਡ ਲਾ ਵਾਲਾ ਮੈਨੂੰ ਯਾਰ।
ਅਰੇ, ਡੰਡ ਲੱਗੇ ਹੀ ਪਏ ਆ ਆਪਣੇ। ਆਹ ਰਾਹ ਠੀਕ ਆ ਓਏ, ਆ ਜਾ। ਲੈ ਬਈ, ਸਾਨੂੰ ਥੋੜਾ ਜਿਹਾ ਚੰਗਾ ਰਾਹ ਮਿਲ ਗਿਆ, ਸੌਖਾ ਰਾਹ।
ਪਰ ਰਾਹ ਤਾਂ ਈਜ਼ੀ ਆ ਨਾ ਯਾਰ, ਰਾਹ ਤਾਂ ਸੌਖਾ ਨਾ।
ਆਹ ਠੀਕ ਆ ਰਾਹ। ਜਿੱਥੇ ਬਰਫ਼ ਹੈਗੀ ਉਹ ਥਾਂ ਕੰਮ ਔਖਾ ਗਾ।
ਹਾਂ, ਜਿਵੇਂ ਇੱਧਰ ਆ ਦੇਖ, ਜਿਵੇਂ ਇੱਧਰੋਂ ਉਹ ਤੋਂ ਉਤਰਨਾ ਹੋਵੇ, ਉਹ ਤਾਂ ਕੰਮ ਮਾੜਾ ਹੈਗਾ। ਹੁਣ ਇੱਧਰੋਂ ਸਿੱਧਾ ਉਤਰਨਾ ਵੀ, ਇਹ ਵੀ ਕੰਮ ਮਾੜਾ ਹੈਗਾ। ਜੇ ਇੱਧਰੋਂ ਆਪਾਂ ਪਾਸੇ ਪਾਸੇ ਜਾਣਾ ਹੋਵੇ, ਫਿਰ ਤਾਂ ਕੰਮ ਠੀਕ ਆ, ਨਾਲੇ ਆਪਣੇ ਦੰਦ ਬਚੇ ਰਹਿਣਗੇ। ਇਹ ਉਹ ਤੇਜ਼ ਹੋ ਗਿਆ ਸੀ ਕੰਮ, ਤੇਜ਼ ਹੋ ਗਿਆ ਸੀ ਕੰਮ।
ਹਾਂ, ਇੱਥੇ ਕੰਮ ਤੇਜ਼ ਹੀ ਆ। ਆ ਵੀ ਰੱਖੀ।
ਚੱਲ ਵੀ, ਹੌਸਲਾ ਜਿਹਾ ਕਰਕੇ ਤੁਰਿਆ ਚੱਲ ਲੈ।
ਹੁਣ ਦਮ ਲੈ ਲਈਏ ਬਹਿ ਕੇ 5 ਮਿੰਟ।
2 ਮਿੰਟ ਦਾ ਸਟੇ ਚਾਹੀਦਾ ਆਪਾਂ ਨੂੰ।
ਆ ਜਾ, ਆ ਜਾ।
ਆ ਡੰਡੇ ਜੇ ਲਿਆ ਚੱਕ ਕੇ, ਮੈਂ ਤੇਰੀ ਵੀਡੀਓ ਬਣਾਉਣਾ, ਉਹਦਾ ਫੜਾ ਮੈਨੂੰ। ਆਹ ਡੰਡੇ ਜੇ ਪਤਾ ਨਹੀਂ ਕਿਹਦੇ ਤਾਂ ਹੀ ਰਹਿ ਗਏ। ਹਰਪਾਲ, ਧਿਆਨ ਨਾਲ, ਮਾੜਾ ਜਿਹਾ ਪੈਰ ਜਮਾ ਕੇ। ਹਾਂ, ਇਹ ਆਪਾਂ ਨੂੰ ਥੱਲੇ ਉਤਰਨ 'ਚ ਮਦਦ ਕਰਨਗੇ। ਉੱਪਰ ਤਾਂ ਬਈ ਅਸੀਂ 5-7 ਮਿੰਟਾਂ 'ਚ ਹੀ ਚੜ ਗਏ ਸੀਗੇ, ਪਰ ਜਦੋਂ ਥੱਲੇ ਆਉਣਾ ਪਿਆ ਤਾਂ ਸਾਨੂੰ ਹਜੇ ਆਏ ਨਹੀਂ ਗਏ। ਅੱਧਾ ਪੌਣਾ ਘੰਟਾ ਹੋ ਗਿਆ, ਹੌਲੀ ਹੌਲੀ ਰਾਹ 'ਚ ਆਈ ਜਾਂਦੇ ਆ, ਕਦੇ ਬੈਠ ਜਾਂਦੇ ਆਂਗੇ।